ਮੈਂ ਵੀ ਮੁਸਲਮਾਨ, ਇਹ ਵੀ ਮੁਸਲਮਾਨ। ਹੋ ਸਕਦਾ ਇਹਦੇ ਮਨ ਵਿੱਚ ਰਹਿਮ ਆਇਆ ਹੋਵੇ, ਕਿਤੇ ਮੇਰੀ ਧੀ ਨੂੰ ਬਖਸ਼ ਈ ਦੇਵੇ। ਪਿੱਛੇ ਮੁੜ ਪਿਆ, ਆਖਿਆ, ਦੱਸ ਜਾਫਰ ਬੇਗ। ਜਾਫਰ ਬੇਗ ਕਹਿੰਦਾ, ਬਾਬਾ ਉਰਾਂ ਮੇਰੇ ਲਾਗੇ ਆ। ਜਾਫਰ ਬੇਗ ਦੇ ਕੋਲ ਚਲਾ ਗਿਆ ਬਜ਼ੁਰਗ ਬਾਬਾ। ਉਹਨੇ ਆਖਿਆ, ਕਹਿੰਦਾ, ਬਾਬਾ, ਉਹ ਸਾਹਮਣੇ ਹਰਮਾਂ ਦੇ ਵਿੱਚ ਮੈਂ ਤੇਰੀ ਧੀ ਨੂੰ ਕੈਦ ਕੀਤਾ, ਇੱਕ ਕੰਮ ਕਰਕੇ ਜਾਏਂਗਾ? ਉਹਨੇ ਆਖਿਆ, ਕਹਿੰਦਾ, ਜਾਫਰ, ਕਿਹੜਾ ਕੰਮ? ਕਹਿੰਦਾ, ਮੈਂ ਚਾਹੁੰਨਾ ਕਿ ਜੁੰਮੇ ਵਾਲੀ ਰਾਤ ਤੇਰੀ ਧੀ ਨਾਲ ਮੈਂ ਨਿਕਾਹ ਕਰਨਾ ਆ, ਤੇ ਅਜੇ ਤੱਕ ਮੈਂ ਉਹਨੂੰ ਮਨਾਉਂਦਾ ਰਿਹਾ, ਉਹ ਮੰਨੀ ਨਹੀਂ। ਜੇ ਕਿਤੇ ਜਾਂਦਾ ਜਾਂਦਾ ਆਪਣੀ ਧੀ ਨੂੰ ਸਮਝਾ ਜਾਵੇਂ ਤੇ ਉਹਦੇ ਨਾਲ ਮੈਨੂੰ ਜਬਰ ਨਹੀਂ ਕਰਨਾ ਪਵੇਗਾ। ਜਾ ਅੰਦਰ ਚਲਾ ਜਾ, ਨਾਲੇ ਆਪਣੀ ਧੀ ਨੂੰ ਮਿਲ ਤੇ ਨਾਲੇ ਉਹਨੂੰ ਕਹਿ ਭਈ ਮੇਰੇ ਨਾਲ ਚੁੱਪ ਕੀਤੀ ਵਿਆਹ ਕਰ ਲਵੇ, ਨਿਕਾਹ ਪੜ੍ਹ ਲਵੇ, ਨਹੀਂ ਤੇ ਜ਼ੁਲਮ ਨਾਲ, ਜਬਰ ਨਾਲ ਤੇ ਮੈਂ ਨਿਕਾਹ ਕਰ ਹੀ ਲੈਣਾ।